ਹਨੇਰੀ ਦਾ ਬਣ ਗਿਆ ਐਨ ਪੂਰਾ, ਉਹ ਆਈ ਵੀ ਹਨੇਰੀ ਫੁੱਲ ਸਮਝ ਲਓ ਵੀ। ਪਹਿਲਾਂ ਗਰਮੀ ਦੇ ਦਿਨ ਵਿੱਚ ਬਹੁਤ ਹੀ, ਹੁਣ ਬੱਦਲ ਜਿਹੜਾ ਵਾ ਫੁੱਲ ਐਨ। ਇੱਕ ਵਾਰ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ। ਫਿਰ ਕੰਮ ਵੀ ਚੱਲਦਾ ਵਿੱਚ, ਪਨੀਰੀ ਦੀ ਬੀਜ ਬਿਜਾਈ ਚੱਲਦੀ, ਲਾਈਟ ਵੀ ਭੱਜ ਗਈ। ਪਾਣੀ ਹੁਣ ਧੱਕੇ ਗਲੇ ਹੋ ਰਿਹਾ ਛਿੜਕ ਛਿੜਕ ਹੀ। ਇੱਧਰ ਜਿਹੜਾ ਫਾਲਤੂ ਪਾਣੀ ਚਲੀ ਗਿਆ ਤਾਂ ਉਹ ਵੀ ਸਾਂਭਿਆ। ਵੀ ਹਵਾ ਚੱਲ ਪਈ ਜੀ ਪੂਰੀ ਐਨ, ਹੁਣ ਆਈ ਆ। ਹੁਣ ਮਾੜਾ ਜਿਹਾ ਚਲੋ ਜੇ ਹਨੇਰੀ ਹੋ ਆ, ਦੇਖੋ ਇੱਧਰ ਨੂੰ ਕਿਹੜੇ ਹਿਸਾਬ ਨਾਲ ਹੋ ਗਿਆ ਪੂਰਾ ਬੱਦਲ ਹੁੰਦਾ ਦਾ। ਅੱਜ ਇੱਕ ਸਾਹ ਜਿਹਾ ਆਇਆ, ਹੁਣ ਵੀ ਕੱਪੜੇ ਭਿੱਜੇ ਵੇ ਤੇ ਹਲੇ ਚੱਲੀ ਹੋਆ, ਮੈਂ ਕਹਿੰਦਾ ਪੰਜ ਚਾਰ ਮਿੰਟ ਹੋਇਆ ਵਾ ਚੱਲੀ ਨੂੰ ਵੀ। ਪਰ ਇਹਦੇ ਵੀ ਡਰ ਲੱਗਦਾ ਜੇ ਜ਼ਿਆਦਾ ਆਉਂਦੀ ਤਾਂ ਬੂਟਿਆਂ ਦਾ ਨੁਕਸਾਨ ਹੁੰਦਾ। ਇੱਕ ਜੇ ਚਾਰ ਦੇਖੋ ਕਿਹੜੇ ਹਿਸਾਬ ਨਾਲ ਠਾਲਿਆ ਵਾ, ਇਹ ਥੋੜ੍ਹਾ ਜਿਹਾ ਘੱਟ ਦਿਖਦਾ, ਨਹੀਂ ਤਾਂ ਦਿਖਦਾ ਹੀ ਨਹੀਂ ਹੈਗਾ ਇੱਧਰ ਨੂੰ। ਉਹ ਪਿੰਡ ਭੈਣੀ ਹੈ। ਦੀ ਪਨੀਰੀ ਬੀਜਣ ਵਾਲੀ ਹੋ ਗਈ ਤੇ ਇਹੋ ਜਿਹੇ ਪਨੀਰੀ ਬੀਜੀ ਵੀ ਫਿਰ ਬੀਜ ਇਕੱਠਾ ਹੋ ਜਾਂਦਾ। ਕਿ ਜੇ ਚਾਰ ਕਣੀਆਂ ਪੈ ਗਈਆਂ ਉਹਨਾਂ ਇਕੱਠਾ ਕਰਨਾ। ਚਲੋ ਇਹਨਾਂ ਨੇ ਇੱਕ ਵੀ ਤੰਗੜੀ ਮਾਰ ਕੇ ਬੀਜੀ ਹੈ, ਆਪਾਂ ਬੀਜਾਂਗੇ ਕੱਲ੍ਹ ਨੂੰ। ਇੱਧਰ ਤਿਆਰੀ ਕਰੀ ਵੀ ਜੇ ਮੀਂਹ ਪੈ ਗਿਆ ਤਾਂ ਵੀ ਕੋਈ ਚੱਕਰ ਨਹੀਂ, ਜਾਣੀ ਆਪਾਂ ਨੇ ਸੁਹਾਗੀ ਮਾਰ ਕੇ ਬੀਜ ਦੇਣੀ ਹੈ। ਬਾਕੀ ਦੇਖਦੇ ਜੇ ਹਵਾ ਜ਼ਿਆਦਾ ਆ ਗਈ ਤਾਂ ਲਾਈਟ ਵੀ ਫਿਰ ਦੋ ਤਿੰਨ ਦਿਨ ਆਉਂਦੀ ਨਹੀਂ ਹੈਗੀ, ਕਿ ਦਰਖਤ ਹਨੇਰੀ ਖਰਾਬ ਕਰ ਦਿੰਦੇ ਜ਼ਿਆਦਾ। ਜਿਹੜੇ ਹੁਣ ਹੈ ਦੋ ਸਾਲ ਦੇ ਬੂਟੇ ਆ ਨਾ, ਇਹ ਫਿਰ ਤਾਰਾਂ ਜਿਹੜੇ ਵਿੱਚੋਂ ਲੱਗਦੇ ਆ ਉਹਨਾਂ ਦੇ ਵਿੱਚ ਫਸ ਜਾਂਦੇ ਆ, ਉਹਦੇ ਕਰਕੇ ਚੱਕਰ ਪੈਂਦਾ ਵੀ ਸਾਰਾ ਘੁੰਮਣਾ ਪੈਂਦਾ। ਦੋ ਦਿਨ ਤਕਰੀਬਨ ਘੁੰਮਣ ਨੂੰ ਹੀ ਲੱਗ ਜਾਂਦਾ ਬਿਜਲੀ ਵਾਲਿਆਂ ਨੂੰ, ਕਿਉਂ ਸਾਡੇ ਹੈ ਉਹ ਦਰਖਤ ਜਿੰਨਾ ਵੀ ਹੈਗਾ ਇੱਧਰ। ਲਓ ਜੀ ਪਾਣੀ ਕਰਤਾ ਧੱਕੇ ਮੁੱਕੀ ਗੱਲ ਪੂਰਾ ਇਹਨਾਂ ਨੇ। ਉਹ ਆਹ ਤੂੰ ਇੱਧਰ ਦੇ ਪਾਣੀ ਪਾਉਂਦਾ, ਹੱਥ ਬੰਦ ਕਰ ਤੇ ਖੱਡ ਹੱਥ ਕਿਤੇ ਪੈਂਦੀ, ਇੱਧਰ ਦਾ ਪਾਣੀ ਨਿਕਲਦਾ ਉਹਦੇ। ਬਾਕੀ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਕਈ ਵੀਰਾਂ ਦੇ ਕਮੈਂਟ ਆਉਂਦੇ ਆ, ਹੁਣ ਵੀ ਵੀਰ ਨੇ ਕਰਿਆ ਵੀ ਜਾਨ ਮਹਲ ਵੀਡੀਓ ਨਹੀਂ ਪਾਉਂਦਾ ਹੈਗਾ। ਜਾਨ ਮਹਲ ਬਾਈ ਵੀਡੀਓ ਵੀ ਬਹੁਤ ਖੌਰਾ ਉੱਠਿਆ ਵਾ, ਹਵਾ ਆਈ ਉਧਰ ਤੇ ਉਹ ਦੇਖੋ ਉਧਰ ਕੁਛ ਵੀ ਨਹੀਂ ਦਿਖਦਾ ਹੈਗਾ, ਉਹ ਸਾਰੀ ਕਰਦੇ ਆ। ਉਹਦੇ ਕਰਕੇ ਸਾਡੇ ਲਾਈਟ ਪਹਿਲਾਂ ਭੱਜ ਜਾਂਦੀ ਹੈ ਕਿ ਇੱਧਰ ਤੇ ਰੋਪੜ ਇੱਧਰ ਨੂੰ ਪੈ ਜਾਂਦਾ ਸਾਨੂੰ ਤੇ ਅੱਛਾ ਜਿਹਾ, ਉੱਧਰ ਹਵਾ ਪਹਿਲਾਂ ਆ ਗਈ ਵੀ ਭੱਜ ਜਾਣੀ ਹੈ। ਬਾਕੀ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਕਿਹੜਾ ਬਰਮਾ ਘਰਾਂ ਪਿਆ, ਘਰਾਂ ਜਾ ਕੇ ਘਰਦਿਆਂ ਨੂੰ ਕਿਸੇ ਨੂੰ ਪੁੱਛ ਲੈ, ਪਰਾਂ ਪਿਆ ਹੋਣਾ ਗੱਡੀ ਕਿੰਨੀ। ਹੁਣ ਇਹਨੂੰ ਕੱਲ੍ਹ ਨੂੰ ਲਾ ਲੈ ਕਿ ਹੁਣ ਆਉਣ ਲੱਗੇ ਕੁਛ ਹੋਰ?
ਹੁਣ ਗੱਡ ਦੇਣਾ ਕੱਲ੍ਹ ਵਾਲਾ ਕੰਮ।
ਅੱਛਾ ਠੀਕ ਹੈ। ਲੋ ਬਾਈ ਡੰਡੇ ਕਹਿੰਦਾ ਗੱਡ ਕੇ ਤਾਰ ਬੰਨ੍ਹ ਦੇਣੀ ਆਲੇ ਦੁਆਲੇ ਵੀ ਪਨੀਰੀ ਅੱਜ ਬੀਜੀ ਹੈ, ਖਾਣੇ ਦਾ ਪਹਿਲਾਂ ਫਿਕਰ ਪੈ ਗਿਆ ਵੀ ਡੰਗਰ ਨਾ ਕੋਈ ਖਾ ਲਵੇ ਦੱਸ। ਮੌਸਮ ਜਿਹੜਾ ਹਵਾ ਆਈ ਹੈ ਠੰਡੀ ਆਈ ਹੈ ਜਮਾਂ ਹੀ, ਐਂ ਲੱਗਦਾ ਜਿੱਕਣਾ ਕਿਤੇ ਮੀਂਹ ਪੈ ਗਿਆ ਹੁੰਦਾ ਇੱਧਰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਪ੍ਰਗਟ ਸਿੰਘ ਜੀ ਸਤਿ ਸ੍ਰੀ ਅਕਾਲ ਜੀ, ਪ੍ਰਗਟ ਸਿੰਘ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਇੱਕ ਨਾ ਅੱਜ ਆਪਾਂ ਨੇ ਵੀਡੀਓ ਜਿਹੜੀ ਪਾਉਣੀ ਆ, ਉਹਦੇ ਵਿੱਚ ਮੱਝ ਆ ਕਿਸੇ ਵੀਰ ਨੇ ਵੇਚਣੀ ਆ, ਉਹ ਦੇਖਿਓ ਭਾਈ, ਸੰਪਰਕ ਕਰ ਲਿਓ, ਨੰਬਰ ਮੈਂ ਦਿੱਤਾ ਬਾਈ ਦਾ। ਖੈਰ ਪਹਿਲੇ ਸੂਏ ਸੂਣੀ ਆ ਮੱਝ, ਵਧੀਆ ਤਕੜੀ ਆ ਝੋਟੀ, ਵੀ ਕਿਸੇ ਵੀਰ ਨੇ ਲੈਣੀ ਹੋਵੇ, ਹੈ ਰੱਖਣੇ ਵਾਲੀ ਆ। ਰੇਟ ਦਾ ਮੈਨੂੰ ਦੱਸਿਆ ਨਹੀਂ ਬਾਈ ਨੇ, ਉਹਦੇ ਕੋਲ ਸੰਪਰਕ ਕਰ ਲਿਓ। ਵੀਡੀਓ ਵੀ ਆਪਾਂ ਪਾਉਂਗੇ ਉਹਦੇ ਵਿੱਚ, ਦੇਖੋ ਫਿਰ। ਇਹੀ ਹਵਾ ਚਾਰ ਕਣੀਆਂ ਗੱਲ ਆ ਜਾਂਦੀ, ਵਧੀਆ ਲੱਗਣਾ ਦਾ। ਇੱਕ ਮੌਸਮ ਠੰਡਾ ਐਨ ਹੋ ਜਾਣਾ ਤਾਂ ਨਾਲੇ ਗਰਦ ਆ, ਸਾਰੇ ਮਕਾਨ ਭਰਤੇ ਗਰਦ ਕਰ।
ਸਾਈਕਲ ਵੀ ਲੈ ਕੇ ਆਏਗਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਸਿਮਰਨਜੀਤ ਸਿੰਘ ਜੀ ਸਤਿ ਸ੍ਰੀ ਅਕਾਲ। ਸਤਵਿੰਦਰ ਸਿੰਘ ਸੇਖੋਂ ਹਾਂਜੀ ਹਾਂਜੀ ਠੀਕ ਹੈ ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹਰਪ੍ਰੀਤ ਸਿੰਘ ਜੀ ਸਤਿ ਸ੍ਰੀ ਅਕਾਲ, ਹਰਪ੍ਰੀਤ ਸਿੰਘ ਮਾਨ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਈ। ਬਾਰਿਸ਼ ਨਹੀਂ ਜੀ ਹੋ ਰਹੀ ਸਾਡੇ, ਬਾਰਿਸ਼ ਨਹੀਂ ਹੈਗੀ ਸਾਡੇ, ਹਨੇਰੀ ਆਈ ਵੀ ਹਨੇਰੀ ਸਾਡੇ ਵਾਸਤੇ ਇੱਕ ਕਿਸਮ ਦਾ ਤੂਫਾਨ ਹੈ, ਗਰਦ ਬਹੁਤ ਠਾਲੀ ਪਈ ਹੈ। ਦੇਖੋ ਆਹ ਸਭ ਕਰਦੇ ਆ, ਵੱਧਦੀ ਜਾਂਦੀ ਹਵਾ। ਵੀ ਅਸੀਂ ਉਹੀ ਕਹਿੰਦਾ ਵੀ ਜੇ ਮੀਂਹ ਪੈ ਜਾਵੇ ਚਾਰ ਕਣੀਆਂ ਫੇਰ ਆ ਜਾਵੇ ਠੀਕ ਹੈ, ਇਹਦਾ ਹੁਣ ਕੋਈ ਉਹ ਨਹੀਂ ਹੈਗਾ ਕਲੀਅਰ। ਵੀ ਚਲੋ ਆਪਾਂ ਦਿਖਾਤਾ, ਇੱਕ ਮੌਸਮ ਦੇ ਘਰੇ ਹੈ ਜੀ, ਮੌਸਮ ਥੋੜ੍ਹਾ ਜਿਹਾ ਹੁਣ ਖਰਾਬ ਹੋਇਆ, ਉਹਦੇ ਕਰਕੇ ਨੈੱਟ ਤੇ ਪ੍ਰੋਬਲਮ ਆ ਸਕਦੀ ਹੈ, ਕਿਉਂ ਲਾਈਟਾਂ ਭੱਜੀਆਂ ਮੈਂ ਸਾਰੀਆਂ ਹੀ। ਜਿਹੜੇ ਇੱਥੇ ਆਪਣੇ ਲਾਗ ਟਾਵਰ ਆ, ਫਿਰ ਉੱਥੇ ਤੁਹਾਨੂੰ ਪਤਾ ਵੀ ਇਹੋ ਜਿਹੇ ਕੋਈ ਜਨਰੇਟਰ ਚਲਾਉਣ ਵਾਲਾ ਕੰਮ ਹੈ ਨਹੀਂ, ਵੀ ਫੇਰ ਥੋੜ੍ਹਾ ਡਾਊਨ ਹੋ ਜਾਂਦਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਫਿਰ ਹੁਣ ਥੋੜ੍ਹਾ ਜਿਹਾ ਖਰਾਬ ਹੋਈ ਜਾਂਦਾ, ਮੌਸਮ ਵੀ ਵਿਗੜਦਾ ਜਾਂਦਾ, ਉਹਦੇ ਕਰਕੇ ਹਨੇਰੀ ਵੱਧਦੀ ਜਾਂਦੀ ਹੈ, ਵੀ ਨਹੀਂ ਫਿਰ ਨੈਟ ਪ੍ਰੋਬਲਮ ਆਉਂਦੀ ਹੈ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।